ਕੀ ਹੁਣ ਆਮ ਆਦਮੀ ਪਾਰਟੀ ਕਥਿਤ ਨਸ਼ਾ ਤਸਕਰਾਂ ਦੇ ਸਿਰ ਤੇ ਜਿਮਨੀ ਚੋਣਾਂ ਜਿੱਤੇਗੀ? ਕੀ ਆਮ ਆਦਮੀ ਪਾਰਟੀ ਨੂੰ ਆਪਣੇ ਵਰਕਰਾਂ ਤੋਂ ਵੱਧ ਕੇ ਕਥਿਤ ਨਸ਼ਾ ਤਸਕਰ ਪਿਆਰੇ ਹੋ ਗਏ? ਆਖਿਰਕਾਰ ਇਹ ਸਵਾਲ ਕਿਉਂ ਉੱਠ ਰਹੇ ਨੇ? ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਇਹ ਸਵਾਲ ਉੱਠੇ ਨੇ। ਇਹ ਸਵਾਲ ਕਿਸੇ ਸਮੇਂ ਜਿਸ ਆਗੂ ਨੂੰ ਆਮ ਆਦਮੀ ਪਾਰਟੀ, ਜਾਣੀ ਕਿ ਹਰਮੀਤ ਸਿੰਘ ਸੰਧੂ ਨੂੰ ਜਿਸ ਸਮੇਂ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਹੋਈ ਹੈ, ਉਸ ਦੇ ਉੱਤੇ ਕਿਸੇ ਸਮੇਂ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ ਇਹ ਇਲਜ਼ਾਮ ਲਾਏ ਸੀ। ਵੱਡੇ ਆਗੂ ਹੀ ਨਹੀਂ, ਨਹੀਂ ਉਹਦੇ ਕੋਲੇ ਜਾਣਕਾਰੀਆਂ ਸੀ। ਉਹ ਇਲਜ਼ਾਮਾਂ ਨੂੰ ਉਸ ਸਮੇਂ ਇੰਡੋਰਸ ਕੀਤਾ ਗਿਆ ਸੀਗਾ ਆਮ ਆਦਮੀ ਪਾਰਟੀ ਦੇ ਵੱਲੋਂ। ਇਹ ਸਾਰੀ ਕਹਾਣੀ ਕੀ ਹੈ? ਹਰਮੀਤ ਸਿੰਘ ਸੰਧੂ ਦੀ ਐਂਟਰੀ ਵਿਵਾਦਾਂ ਦੇ ਵਿੱਚ ਕਿਉਂ ਘਿਰ ਗਈ ਹੈ? ਕਿਉਂ ਹਰਮੀਤ ਸਿੰਘ ਸੰਧੂ ਨੂੰ ਲੈ ਕੇ ਉਸ ਤੋਂ ਬਾਅਦ ਵਿਵਾਦ ਹੋਏ ਨੇ? ਨਸ਼ਾ ਤਸਕਰੀ ਨਾਲ ਉਹਨਾਂ ਦਾ ਕੀ ਸਬੰਧ ਹੈ ਤੇ ਇਹਦੇ ਬਾਰੇ ਕੀ ਖੁਲਾਸੇ ਹੋਏ ਨੇ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਹੈ, ਖਬਰ ਹੈ ਜਿਹੜੀ ਉਹ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਹਾਲ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਮਸਲਾ ਇਹ ਹੈ ਕਿ ਆਮ ਆਦਮੀ ਪਾਰਟੀ ਤਰਨਤਾਰਨ ਜਿਮਨੀ ਚੋਣ ਜਿੱਤਣ ਦੇ ਲਈ ਹਰ ਹਿੱਲਾ ਵਰਤਣਾ ਚਾਹੁੰਦੀ ਹੈ। ਜੋ ਜਾਣਕਾਰੀਆਂ ਮੌਸੂਲ ਹੋ ਰਹੀਆਂ ਨੇ ਉਹ ਇਹ ਨੇ ਕਿ ਜਿਹੜੇ ਹਰਮੀਤ ਸਿੰਘ ਸੰਧੂ ਨੇ, ਸਾਬਕਾ ਵਿਧਾਇਕ, ਅਕਾਲੀ ਦਲ ਦੀ ਟਿਕਟ ਤੇ ਰਹੇ, ਆਜ਼ਾਦ ਵੀ ਜਿੱਤੇ ਤੇ ਪਿਛਲੀ ਵਾਰ ਵੀ ਅਕਾਲੀ ਦਲ ਦੀ ਟਿਕਟ ਤੇ ਚੋਣ ਲੜੀ, ਉਹਨਾਂ ਨੂੰ ਆਮ ਆਦਮੀ ਪਾਰਟੀ ਟਿਕਟ ਦੇ ਸਕਦੀ ਹੈ ਤਰਨਤਾਰਨ ਦੀ ਜਿਮਨੀ ਚੋਣ ਦੇ ਲਈ ਤੇ ਉਹਨਾਂ ਦੀ ਸ਼ਮੂਲੀਅਤ ਆਮ ਆਦਮੀ ਪਾਰਟੀ ਦੇ ਵਿੱਚ ਹੋ ਚੁੱਕੀ ਹੈ ਪੰਦਰਾਂ ਜੁਲਾਈ ਨੂੰ। ਲਗਭਗ ਦੋ ਦਿਨ ਹੋ ਗਏ ਉਹਨਾਂ ਦੀ ਸ਼ਮੂਲੀਅਤ ਹੋਈ ਨੂੰ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਅੰਦਰ ਇਹ ਖਿੱਚੋਤਾਣ ਪਹਿਲਾਂ ਵੀ ਤਰਨਤਾਰਨ ਹਲਕੇ ਦੇ ਅੰਦਰ ਖਿੱਚੋਤਾਣ ਹੈ, ਇਸ ਬਾਰੇ ਵੀ ਜਾਣਕਾਰੀ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪਰ ਉਸ ਤੋਂ ਪਹਿਲਾਂ ਹਰਮੀਤ ਸਿੰਘ ਸੰਧੂ ਕੌਣ ਨੇ? ਹਰਮੀਤ ਸਿੰਘ ਸੰਧੂ ਦਾ ਮੁੱਖ ਮੰਤਰੀ ਨੇ ਰਾਜਨੀਤਿਕ ਕੈਰੀਅਰ ਤਾਂ ਦੱਸਤਾ, ਕੈਰੀਅਰ ਕਹਿ ਲਓ, ਸਫ਼ਰ ਕਹਿ ਲਓ, ਉਹ ਦੱਸਤਾ ਕਿ ਹਰ ਵਾਰ ਤੀਹ ਚਾਲੀ ਹਜ਼ਾਰ ਵੋਟ ਉਹਨਾਂ ਦੀ ਪੱਕੀ ਹੁੰਦੀ ਸੀ। ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਉਹ ਵੋਟ ਦੇ ਵਿੱਚ ਅਕਾਲੀ ਦਲ ਦਾ ਕਿੰਨਾ ਹਿੱਸਾ ਹੁੰਦਾ ਸੀ, ਇਹ ਮੁੱਖ ਮੰਤਰੀ ਦੱਸਣਾ ਭੁੱਲ ਗਏ। ਦੋ ਹਜ਼ਾਰ ਦੋ ਦੇ ਵਿੱਚ ਪਹਿਲੀ ਵਾਰ ਆਜ਼ਾਦ ਵਿਧਾਇਕ ਬਣੇ, ਫਿਰ ਉਹ ਲਗਾਤਾਰ ਸੱਤ 'ਚ ਬਣੇ, ਬਾਰਾਂ 'ਚ ਬਣੇ, ਫਿਰ ਪਾਰਲੀਮੈਂਟ ਸੈਕਟਰੀ ਰਹੇ ਦੋ ਹਜ਼ਾਰ ਸੱਤ ਤੇ ਬਾਰਾਂ ਦੋਨਾਂ ਟਰਮਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਕੈਬਨਿਟ ਦੇ ਨਾਲ, ਤੇ ਉਸ ਤੋਂ ਬਾਅਦ ਉਹ ਫਿਰ ਦੋ ਇਲੈਕਸ਼ਨ ਲਗਾਤਾਰ ਹਾਰ ਗਏ। ਸਵਾਲ ਇਹ ਹੈ, ਇਹ ਤਾਂ ਉਹਨਾਂ ਦਾ ਰਾਜਨੀਤਿਕ ਸਫ਼ਰ ਹੋ ਗਿਆ, ਪਰ ਜਿਹੜੇ ਇਲਜ਼ਾਮ ਉਹਨਾਂ ਤੇ ਨਸ਼ਾ ਤਸਕਰੀ ਦੇ ਲੱਗੇ ਜਾਂ ਨਸ਼ੇ ਦੀ ਪੈਡਲਿੰਗ ਕਰਨ ਦੇ ਲੱਗੇ, ਉਹ ਇਲਜ਼ਾਮ ਕਿੱਥੇ ਨੇ? ਮੁੱਖ ਮੰਤਰੀ ਜੀ ਦੱਸ ਦਿੰਦੇ, ਨਾਲ ਪ੍ਰੈਸ ਕਾਨਫਰੰਸ ਕਰਦੇ ਕਰ ਹੀ ਰਹੇ ਸੀ, ਨਾਲ ਬਿਠਾ ਕੇ ਮੁੱਖ ਮੰਤਰੀ ਨਾਲ ਦੱਸ ਦਿੰਦੇ ਕਿ ਜਿਹੜਾ ਹਰਮੀਤ ਸਿੰਘ ਸੰਧੂ ਦੀ ਅਸੀਂ ਜਾਂਚ ਕਰਾ ਲਈ ਹੈ ਤੇ ਹਰਮੀਤ ਸਿੰਘ ਸੰਧੂ ਨਿਰਦੋਸ਼ ਸਾਬਤ ਹੋਏ ਹੈ, ਉਹਨਾਂ ਤੇ ਕੋਈ ਐਸਾ ਇਲਜ਼ਾਮ ਨਹੀਂ। ਤੇ ਇਹ ਇਲਜ਼ਾਮ ਕਿਸੇ ਹੋਰ ਨੇ ਨਹੀਂ ਲਾਏ, ਕਿਸੇ ਸਮੇਂ ਆਮ ਆਦਮੀ ਪਾਰਟੀ ਦੇ ਹਿੱਸਾ ਰਹੇ ਆਮ ਆਦਮੀ ਪਾਰਟੀ ਦਾ ਆਗੂ ਰਹੇ ਸਾਬਕਾ ਡੀਜੀਪੀ ਜੇਲ੍ਹਾਂ ਸ਼ਸ਼ੀਕਾਂਤ ਨੇ ਲਾਏ। ਸ਼ਸ਼ੀਕਾਂਤ ਨੇ ਇੱਕ ਚਿੱਠੀ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਲਿਖੀ ਸੀ, ਜਿਹਦੇ 'ਚ ਉਹਨਾਂ ਨੇ ਹਰਮੀਤ ਸਿੰਘ ਸੰਧੂ ਦਾ ਨਾਂ ਲਿਖਿਆ ਸੀ ਕਿ ਇਹ ਨਸ਼ੇ ਦੀ ਨਸ਼ੇ ਨੂੰ ਇੱਧਰ ਉੱਧਰ ਕਰਨ ਵਾਲੇ ਲੋਕਾਂ ਦੇ ਵਿੱਚ ਸ਼ਾਮਲ ਨੇ। ਮੈਂ ਤੁਹਾਨੂੰ ਉਹ ਖਬਰ ਦੱਸ ਦਿੰਦਾ ਜਿਹੜੀ ਉਹ ਖਬਰ ਸੀ, ਦੋ ਹਜ਼ਾਰ ਚੌਦਾਂ ਦੀ ਇਹ ਖਬਰ ਹੈ। ਉਦੋਂ ਹਰਮੀਤ ਸਿੰਘ ਸੰਧੂ ਮੌਜੂਦਾ ਤਰਨਤਾਰਨ ਤੋਂ ਵਿਧਾਇਕ ਤੇ ਪੰਜਾਬ ਸਰਕਾਰ ਦੇ ਵਿੱਚ ਮੁੱਖ ਪਾਰਲੀਮੈਂਟਰੀ ਸਕੱਤਰ ਸੀਗੇ, ਜਾਣੀ ਕਿ ਸੰਸਦੀ ਸਕੱਤਰ ਸੀਗੇ। ਜਿਹੜੀ ਖਬਰ ਉਸ ਸਮੇਂ ਲੱਗੀ, ਉਸ ਸਮੇਂ ਖਬਰ ਇੰਡੀਆ ਟੂਡੇ 'ਚ ਲੱਗੀ ਤੇ ਇਹ ਖਬਰ ਜਿਹੜੀ ਆ ਪ੍ਰਕਾਸ਼ਿਤ ਹੁੰਦੀ ਹੈ ਅਪ੍ਰੈਲ ਤੇਈ ਦੋ ਹਜ਼ਾਰ ਚੌਦਾਂ ਨੂੰ, ਤੇ ਇਹਦੇ ਵਿੱਚ ਸ਼ਸ਼ੀਕਾਂਤ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ। ਖਬਰ ਅੰਗਰੇਜ਼ੀ 'ਚ ਹੈ, ਮੈਂ ਤੁਹਾਨੂੰ ਤਰਜਮੇ ਨਾਲ ਦੱਸਣ ਦੀ ਕੋਸ਼ਿਸ਼ ਕਰੂੰਗਾ, ਅਨੁਵਾਦ ਦੇ ਨਾਲ ਥੋੜ੍ਹੀ ਉਨੀਕੀ ਹੋ ਸਕਦੀ ਹੈ ਕਿਉਂਕਿ ਮੈਂ ਇੱਕ ਲਾਈਵ ਜਿਹੜਾ ਉਹ ਅਨੁਵਾਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਾਬਕਾ ਡੀਜੀਪੀ ਪੰਜਾਬ ਜੇਲ੍ਹ ਅਤੇ ਆਮ ਆਪ ਲੀਡਰ ਸ਼ਸ਼ੀਕਾਂਤ ਨੇ ਜਿਹੜੇ ਨੇ ਇਹ ਇਲਜ਼ਾਮ ਲਾਏ ਸੀ। ਸ਼ਸ਼ੀਕਾਂਤ ਨੇ ਉਸ ਵੇਲੇ ਕਿਹਾ ਸੀਗਾ, ਉਹਨਾਂ ਦੇ ਜਾਣੀ ਕਿ ਇਸ ਇਲਜ਼ਾਮਾਂ ਨੂੰ ਉਸ ਵੇਲੇ ਤੂਫਾਨ ਕਿਹਾ ਗਿਆ ਸੀ। ਮੈਂ ਪੜ੍ਹ ਕੇ ਦੱਸ ਦੱਸ ਦਿੰਦਾ ਥੋੜਾ ਥੋੜਾ। Former D G P Punjab jails and A A P leader Shashikant on Thursday created a storm by revealing the names of senior Shiromani Akali Dal and Congress leader who were allegedly involved in the illegal drug trade. ਜਾਣੀ ਕਿ ਸ਼ਸ਼ੀਕਾਂਤ ਜਿਹੜੇ ਕਿ ਸ਼ਸ਼ੀਕਾਂਤ ਜਿਹੜੇ ਕਿ ਸਾਬਕਾ ਡਾਇਰੈਕਟਰ ਜਨਰਲ ਪੁਲਿਸ ਜੇਲ੍ਹਾਂ ਸਨ ਤੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਦੇ ਜਿਹੜੇ ਇਲਜ਼ਾਮ ਨੇ, ਖੁਲਾਸੇ ਨੇ, ਉਹਨਾਂ ਨੇ ਤੂਫਾਨ ਖੜਾ ਕਰ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਗੈਰ ਕਾਨੂੰਨੀ ਨਸ਼ਾ ਜਿਹੜਾ ਨਸ਼ੇ ਦਾ ਵਪਾਰ ਹੈ ਉਸ ਦੇ ਬਾਰੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਲੀਡਰਾਂ ਦੇ ਨਾਂ ਜਾਰੀ ਕੀਤੇ ਨੇ। ਉਸ ਤੋਂ ਅੱਗੇ ਚੱਲਦੇ ਗਿਆ, ਕਿਉਂਕਿ ਉਹਨਾਂ ਨੇ ਸ਼ਸ਼ੀਕਾਂਤ ਹੋਰਾਂ ਨੇ ਜਿਹੜਾ ਕਿ ਉਹ ਦੋ ਹਜ਼ਾਰ ਤੇਰਾਂ ਦੇ ਵਿੱਚ, ਚੌਦਾਂ ਨੂੰ ਖਬਰ ਬਣ ਰਹੀ ਹੈ, ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਇਲੀਗਲ ਡਰੱਗ ਨੂੰ ਲੈ ਕੇ ਸਟੇਟ ਦੇ ਵਿੱਚ ਸੱਠ ਕਰੋੜ ਰੁਪਏ ਦਾ ਜਿਹੜਾ ਅਨੁਮਾਨ ਲਾਇਆ ਸੀਗਾ ਕਿ ਇਹ ਵਪਾਰ ਹੁੰਦਾ ਹੈ। ਉਹਨਾਂ ਨੇ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਦੇ ਆਗੂਆਂ ਦੀ ਮਿਲੀ ਭੁਗਤ ਹੈ ਜਿਹੜੀ ਉਹ ਡਰੱਗ ਤਸਕਰੀ ਦੇ ਵਿੱਚ ਹੁੰਦੀ ਹੈ, ਡਰੱਗ ਸਮਗਲਿੰਗ ਦੇ ਵਿੱਚ ਹੁੰਦੀ ਹੈ, ਉਸ ਬਾਰੇ ਉਸ ਵੇਲੇ ਦੇ ਚੀਫ ਮਿਨਿਸਟਰ ਯਾਨੀ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ। ਕਾਂਤ ਨੇ, ਕਿਉਂਕਿ ਕਾਂਤ ਉਸ ਤੋਂ ਪਹਿਲਾਂ ਡੀਜੀਪੀ ਇੰਟੈਲੀਜੈਂਸ ਰਹੇ ਸੀਗੇ, ਤਾਂ ਉਹਨਾਂ ਨੇ ਦੋ ਹਜ਼ਾਰ ਸੱਤ 'ਚ ਇਹ ਗੱਲ ਪ੍ਰਕਾਸ਼ ਸਿੰਘ ਬਾਦਲ ਨੂੰ ਕਹੀ ਸੀ। ਕਾਂਤ ਨੇ ਇੱਥੇ ਇਹ ਵੀ ਕਲੈਰੀਫਾਈ ਕੀਤਾ ਹੈ, ਸਪਸ਼ਟ ਕੀਤਾ ਕਿ ਉਹਦੀ ਲਿਸਟ ਦੇ ਵਿੱਚ ਇਹਦੀ ਉਹਨਾਂ ਦੀ ਲਿਸਟ ਦੇ ਵਿੱਚ ਉਸ ਸਮੇਂ ਵਿਕਰਮ ਮਜੀਠੀਆ ਦਾ ਨਾਂ ਨਹੀਂ ਸੀ। ਜਿਹੜੇ ਆਗੂਆਂ ਦਾ ਨਾਂ ਸੀਗਾ ਉਹਦੇ ਵਿੱਚ ਇੱਕ ਦੋ ਕੈਬਨਿਟ ਮੰਤਰੀ, ਇੱਕ ਇੱਕ ਚੀਫ ਪਾਰਲੀਮੈਂਟਰੀ ਸੈਕਟਰੀ ਤੇ ਦੋ M L A, one each from Congress and Shiromani Akali Dal, ਜਿਹਦੇ ਵਿੱਚ out of the six politician on the list, four were Shiromani Akali Dal and one each from Congress and B J P. ਉਸ ਤੋਂ ਅੱਗੇ ਪੋਪੀ ਪੋਰਸ ਦੇ ਨਾਂ ਦੇ ਨਾਲ ਇਹ ਚੀਜ਼ ਚੱਲੀ। Punjab cabinet minister Ranjit Singh Kohar and ਦਾ ਗੁਲਜ਼ਾਰ ਸਿੰਘ ਰਣੀਕੇ ਦਾ ਨਾਂ ਜਿਹੜਾ ਉਹਨਾਂ ਨੇ ਲਿਆ ਸ਼ਸ਼ੀਕਾਂਤ ਉਹਨਾਂ ਨੇ, ਤੇ ਮੁੱਖ ਪਾਰਲੀਮੈਂਟਰੀ ਮੁੱਖ ਸੰਸਦੀ ਸਕੱਤਰ ਵਿਰਸਾ ਸਿੰਘ ਵਲਟੋਹਾ ਅਤੇ ਤਰਨਤਾਰਨ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਹਰਮੀਤ ਸਿੰਘ ਸੰਧੂ, ਇਹ ਜਿਹੜੇ ਨੇ ਕਥਿਤ ਤੌਰ ਦੇ ਉੱਤੇ ਨਸ਼ਾ ਤਸਕਰੀ ਦੇ, ਨਸ਼ੇ ਦੇ ਗੈਰ ਕਾਨੂੰਨੀ ਵਪਾਰ ਦੇ ਵਿੱਚ ਇਨਵੋਲਵ ਦੱਸੇ ਗਏ ਤੇ ਉਹਨਾਂ ਦਾ ਨਾਂ ਜਿਹੜਾ ਆ ਉਹ ਉਸ ਚਿੱਠੀ ਦੇ ਵਿੱਚ ਜਿਹੜਾ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਸੀ। ਇਹ ਖੁਲਾਸੇ ਜਿਹੜੇ ਨੇ ਉਹ ਕੀਤੇ ਗਏ ਜਦੋਂ ਸ਼ਸ਼ੀਕਾਂਤ ਡੀਜੀਪੀ ਇੰਟੈਲੀਜੈਂਸ, ਯਾਨੀ ਕਿ ਉਹਨਾਂ ਦੇ ਕੋਲੇ ਪੰਜਾਬ ਦੇ ਵਿੱਚ ਚਿੜੀ ਕਿੱਥੇ ਬਿੱਠ ਕਰਦੀ ਹੈ ਤੇ ਕਿੱਥੇ ਪਰ ਮਾਰਦੀ ਹੈ ਇਸ ਦੀ ਜਾਣਕਾਰੀ ਹੁੰਦੀ ਸੀ। ਉਸ ਸਮੇਂ ਇਹ ਗੱਲ ਕਹੀ। ਉਸ ਤੋਂ ਬਾਅਦ ਇਹ ਖੁਲਾਸੇ ਉਹਨਾਂ ਨੇ ਉਦੋਂ ਕੀਤੇ ਜਦੋਂ ਉਹ ਆਮ ਆਦਮੀ ਪਾਰਟੀ ਦੇ ਲੀਡਰ ਬਣ ਗਏ ਸੀ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਉਹਨਾਂ ਦਾ ਮੋਹ ਵੀ ਭੰਗ ਹੋ ਗਿਆ ਲਗਭਗ ਕੁਝ ਮਹੀਨਿਆਂ ਬਾਅਦ ਹੀ, ਮੇਰੇ ਖਿਆਲ ਇੱਕ ਮਹੀਨੇ ਬਾਅਦ, ਤੇ ਸ਼ਸ਼ੀਕਾਂਤ ਨੇ ਆਮ ਆਦਮੀ ਪਾਰਟੀ ਛੱਡਤੀ ਸੀ। ਸ਼ਸ਼ੀਕਾਂਤ ਨੇ ਇਹ ਕਹਿ ਕੇ ਛੱਡੀ ਸੀ ਕਿ ਨਸ਼ਾ ਤਸਕਰੀ ਦੇ ਮਾਮਲੇ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸਹੀ ਰਿਸਪੌਂਸ ਨਹੀਂ ਦੇ ਰਹੀ। ਉਹਨਾਂ ਦੇ ਲੀਡਰ ਜਿਹੜੇ ਨੇ ਉਹਨਾਂ ਨੇ ਵੱਡੇ ਨਾਂ ਲਏ ਉਸ ਸਮੇਂ ਕਿ ਜਿਹੜੇ ਹਾਈ ਹਾਈ ਹਾਇਰ ਲੀਡਰਸ਼ਿਪ ਹੈ ਉਹਦਾ ਕੋਈ ਸਰੋਕਾਰ ਨਹੀਂ ਪੰਜਾਬ ਦੀ ਨਸ਼ਾ ਤਸਕਰੀ ਦੇ ਨਾਲ ਤੇ ਪੰਜਾਬ ਦੇ ਵਿੱਚ ਫੈਲੀ ਬੇਰੁਜ਼ਗਾਰੀ ਦੇ ਨਾਲ। ਇਹ ਗੱਲ ਕਹਿ ਕੇ ਉਹਨਾਂ ਨੇ ਪਾਰਟੀ ਤੋਂ ਆਪਣੇ ਆਪ ਨੂੰ ਵੱਖ ਕਰ ਲਿਆ। ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਲੋਕ ਲਹਿਰ ਨਾਂ ਦੀ ਆਪਣੀ ਪਾਰਟੀ ਬਣਾਈ, ਉਹਦਾ ਕੀ ਬਣਿਆ ਕੀ ਨਹੀਂ ਬਣਿਆ ਅੱਜ ਕੱਲ੍ਹ ਸ਼ਸ਼ੀਕਾਂਤ ਦਾ ਕੋਈ ਪਤਾ ਨਹੀਂ। ਇਹ ਮਸਲੇ ਜਿਹੜੇ ਨੇ, ਗੱਲ ਇਹ ਹੈ ਕਿ ਜਾਂ ਤਾਂ ਮੁੱਖ ਮੰਤਰੀ ਜਾਂ ਤਾਂ ਆਮ ਆਦਮੀ ਪਾਰਟੀ ਇਹ ਗੱਲ ਸਪਸ਼ਟ ਕਰ ਦੇਵੇ ਕਿ ਅਸੀਂ ਜਾਂਚ ਕਰਾਈ, ਅਸੀਂ ਆ ਅਧਿਕਾਰੀ ਤੋਂ ਜਾਂਚ ਕਰਾਈ, ਅਸੀਂ ਆ ਏਜੰਸੀ ਤੋਂ ਜਾਂਚ ਕਰਾਈ ਤੇ ਹਰਮੀਤ ਸਿੰਘ ਸੰਧੂ ਤੇ ਲਾਏ ਸ਼ਸ਼ੀਕਾਂਤ ਦੇ ਇਲਜ਼ਾਮ ਸਰਾਸਰ ਗਲਤ ਤੇ ਝੂਠੇ ਨੇ ਤੇ ਹਰਮੀਤ ਸਿੰਘ ਸੰਧੂ ਬਹੁਤ ਪਾਕ ਸਾਫ਼ ਨੇ। ਜਾਂ ਉਹ ਕਹਿ ਦੇਣ ਕਿ ਉਹ ਹੁਣ ਆਮ ਆਦਮੀ ਪਾਰਟੀ 'ਚ ਆ ਗਏ, ਹੁਣ ਉਹ ਸਾਡੀ ਵਾਸ਼ਿੰਗ ਮਸ਼ੀਨ 'ਚ ਪੈ ਚੁੱਕੇ ਨੇ, ਜਿਹੜੇ ਕਿ ਮਾੜੇ ਮੋਟੇ ਇਲਜ਼ਾਮ ਸੀ, ਜਿਹੜੀ ਰੇਤਾ ਰੂਤਾ ਲੱਗੀ ਸੀ ਇਲਜ਼ਾਮਾਂ ਵਾਲੀ, ਉਹ ਅਸੀਂ ਧੋ ਕੇ ਸਾਫ਼ ਕਰ ਦਾਂਗੇ। ਇੱਕ ਤਾਂ ਇਹ ਇਹ ਮਸਲਾ ਹੋ ਸਕਦਾ, ਨਹੀਂ ਤਾਂ ਫਿਰ ਇਹੀ ਸਵਾਲ ਜਿਹੜੇ ਨੇ ਉੱਠਦੇ ਰਹਿਣਗੇ। ਇੱਕ ਪਾਸੇ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ ਹੋ ਤੇ ਦੂਜੇ ਪਾਸੇ ਉਸ ਵਿਅਕਤੀ ਨੂੰ ਪਾਰਟੀ 'ਚ ਸ਼ਾਮਲ ਕਰਾ ਲੈਂਦੇ ਹੋ ਉਹਦੀਆਂ ਵੋਟਾਂ ਦੇਖ ਕੇ ਕਿ ਉਹਨੂੰ ਚਾਲੀ ਕੁ ਹਜ਼ਾਰ ਹਰ ਵਾਰ ਵੋਟ ਪੈ ਜਾਂਦੀ ਹੈ। ਜਾਣੀ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਤੇ ਉੱਤੇ ਉਸ ਵਿਅਕਤੀ ਤੇ ਇਲਜ਼ਾਮ ਨੇ ਜਦੋਂ ਸੱਤਾ ਦੇ ਐਨ ਗੂੜ੍ਹੇ ਨਸ਼ੇ 'ਚ ਸੀ ਕਿ ਉਹਦੇ ਉਹਨੇ ਜਿਹੜੀ ਹੈ ਗੈਰ ਕਾਨੂੰਨੀ ਨਸ਼ਾ ਤਸਕਰੀ ਦਾ ਵਪਾਰ, ਨਸ਼ੇ ਦਾ ਵਪਾਰ ਕੀਤਾ ਹੈ। ਇਹ ਕੋਈ ਛੋਟੇ ਮੋਟੇ ਇਲਜ਼ਾਮ ਤਾਂ ਨਹੀਂ। ਫਿਰ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਕਿੱਥੇ ਗਿਆ? ਜਾਂ ਫਿਰ ਇਹ ਗੱਲਾਂ ਦਾ ਕੜਾਹ ਬਣਾਉਣ ਲਈ ਸੀ, ਜਾਂ ਫਿਰ ਇੱਕ ਰਾਜਨੀਤਿਕ ਬਦਲਾਖੋਰੀ ਦਿਖਾਉਣ ਦੇ ਲਈ ਸੀ ਵਿਧਾਨ ਸਭਾ ਦੇ ਵਿੱਚ? ਵੈਸੇ ਉਹ ਵਿਧਾਨ ਸਭਾ ਦਾ ਸੈਸ਼ਨ ਘੱਟ ਤੇ ਦਿਲ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਕਮੇਡੀ ਸ਼ੋਅ ਜਿਹੜਾ ਉਹ ਜ਼ਿਆਦਾ ਸੀਗਾ ਜਾਂ ਗਾਲਮ ਗਾਲੀ ਹੋਣ ਦਾ ਸ਼ੋਅ ਜ਼ਿਆਦਾ ਸੀ। ਇਹੋ ਜਿਹੇ ਲੀਡਰਾਂ ਦੇ ਕਰਕੇ ਸਾਡੇ ਆਮ ਲੋਕਾਂ ਦਾ ਵਿਧਾਨ ਸਭਾਵਾਂ ਤੋਂ, ਸਰਕਾਰਾਂ ਤੋਂ, ਪੋਲੀਟੀਕਲ ਸਿਸਟਮ ਤੋਂ ਵਿਸ਼ਵਾਸ ਉੱਠਦਾ ਹੈ, ਹੋਰ ਕੋਈ ਚੱਕਰ ਨਹੀਂ। ਹੁਣ ਆਮ ਆਦਮੀ ਪਾਰਟੀ ਇਸ ਗੱਲ ਦਾ ਜਵਾਬ ਦੇਵੇਗੀ ਕਿ ਕੀ ਹਰਮੀਤ ਸਿੰਘ ਸੰਧੂ ਤੇ ਉਹਨਾਂ ਨੇ ਕੋਈ ਜਾਂਚ ਕਰਾਈ ਸੀ? ਮੈਂ ਨਹੀਂ ਕਹਿੰਦਾ ਕਿ ਹਰਮੀਤ ਸਿੰਘ ਸੰਧੂ ਨਸ਼ਾ ਵੇਚਦੇ ਰਹੇ ਜਾਂ ਨਸ਼ੇ ਦਾ ਵਪਾਰ ਕਰਦੇ ਰਹੇ, ਮੈਨੂੰ ਨਹੀਂ ਪਤਾ। ਇਹ ਗੱਲ ਇਲਜ਼ਾਮ ਲਾਏ ਸ਼ਸ਼ੀਕਾਂਤ ਨੇ, ਉਸ ਵੇਲੇ ਆਮ ਆਦਮੀ ਪਾਰਟੀ ਦੇ ਲੀਡਰ ਤੇ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਜੇਲਰ ਰਹੇ ਤੇ ਇਸ ਤੋਂ ਪਹਿਲਾਂ ਇੰਟੈਲੀਜੈਂਸ ਦਾ ਵਿੰਗ ਦਾ ਕਮਾਂਡ ਸੰਭਾਲਦੇ ਰਹੇ। ਉਹਨਾਂ ਦੇ ਇਹ ਇਲਜ਼ਾਮ ਨੇ ਤੇ ਇਲਜ਼ਾਮ ਬਹੁਤ ਗੰਭੀਰ ਨੇ। ਬੇਸ਼ੱਕ ਕਾਂਗਰਸ ਦੀ ਸਰਕਾਰ ਚੱਲ ਗਈ, ਹਰਮੀਤ ਸਿੰਘ ਸੰਧੂ ਨੂੰ ਕਿਸੇ ਨੇ ਕੁਝ ਨਹੀਂ ਕਿਹਾ। ਬੇਸ਼ੱਕ ਹੁਣ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ, ਹਜੇ ਵੀ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ। ਕਿ ਜਾਂ ਫਿਰ ਹਰਮੀਤ ਸਿੰਘ ਸੰਧੂ ਉਹ ਲੋਕਾਂ 'ਚ ਸ਼ਾਮਲ ਨੇ ਜਿਹੜੇ ਲੋਕ ਸੱਤਾ ਦੇ ਨਾਲ ਰਹਿੰਦੇ ਨੇ ਤੇ ਆਪਣਾ ਜਿਹੜਾ ਕੰਮ ਕਿੱਤਾ ਕਰਦੇ ਨੇ ਉਸ ਨੂੰ ਬੜੀ ਦਲੇਰੀ ਨਾਲ ਤੇ ਸੱਤਾ ਦੇ ਜ਼ੋਰ ਤੇ ਕਰਦੇ ਰਹਿੰਦੇ ਨੇ। ਇਹ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਦੇ ਜਵਾਬ ਦੇ ਵਿੱਚ ਕੀ ਕੋਈ ਇਨਕੁਆਇਰੀ ਕਰਾਈ ਆਮ ਆਦਮੀ ਪਾਰਟੀ ਨੇ? ਇੱਕ ਹੁੰਦਾ ਕਿ ਅਫੀਸ਼ੀਅਲ ਕਰਾਈ, ਚਲੋ ਆਮ ਆਦਮੀ ਪਾਰਟੀ ਨੇ ਆਪਣੇ ਲੈਵਲ ਤੇ ਹੀ ਕਰਾਈ ਹੋ ਸਕਦੀ ਹੈ, ਪਾਰਟੀ ਦੇ ਅੰਦਰੂਨੀ ਜਿਹੜਾ ਇੰਟੈਲੀਜੈਂਸ ਵਿੰਗ ਹੈ ਉਹਨੇ ਕਰਾਈ ਹੋ ਸਕਦੀ ਹੈ, ਉਹਦੀ ਉਹਨਾਂ ਨੇ ਪੁਣਛਾਣ ਕੀਤੀ ਹੋ ਸਕਦੀ ਹੈ, ਇਹਦੇ ਬਾਰੇ ਵੀ ਦੱਸ ਦੇਣ। ਪਰ ਇਸ ਬਾਰੇ ਖਾਮੋਸ਼ੀ ਹੈ। ਇਹ ਖਾਮੋਸ਼ੀ ਨੂੰ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਖਾਮੋਸ਼ੀ ਕਿਸ ਪਾਸੇ ਵੱਲ ਇਸ਼ਾਰਾ ਕਰਦੀ ਹੈ। ਆਮ ਆਦਮੀ ਪਾਰਟੀ ਬਹੁਤ ਸਾਰੇ ਸੁਪਨੇ ਪੰਜਾਬ ਦੇ ਲੋਕਾਂ ਨੂੰ ਵਿਖਾ ਕੇ ਆਈ ਸੀ। ਉਹਨਾਂ ਚੋਂ ਇੱਕ ਇਹ ਸੀ ਕਿ ਚੰਗੇ ਕਿਰਦਾਰ ਦੇ ਸਿਆਸੀ ਆਗੂ ਅੱਗੇ ਲੈ ਕੇ ਆਏ ਜਾਣਗੇ। ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੇ ਖੜੇ ਹੋ ਕੇ ਦੂਜਿਆਂ ਨੂੰ ਕਹਿਣਗੇ, ਆਦਮਪੁਰ ਵਾਲੇ ਕੋਟਲੀ ਸਾਹਿਬ ਨੂੰ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਜੋ ਉਹਨਾਂ ਨੇ ਕਿਹਾ, ਤੇ ਉਹ ਆਪਣੇ ਆਲੇ ਦੁਆਲੇ ਨਿਗਾਹ ਨਹੀਂ ਮਾਰਦੇ। ਮੁੱਖ ਮੰਤਰੀ ਸਾਹਿਬ ਆਪਣੇ ਆਲੇ ਦੁਆਲੇ ਨਿਗਾਹ ਨਹੀਂ ਮਾਰਦੇ। ਮੈਂ ਟਿਪਸ ਤੇ ਗਿਣਾ ਸਕਦਾ ਕਿ ਆਮ ਆਦਮੀ ਪਾਰਟੀ ਦੇ ਕਿਹੜੇ ਆਗੂ ਕਿਹੜੀਆਂ ਪਾਰਟੀਆਂ ਚੋਂ ਹੋ ਕੇ ਮੁੱਖ ਮੰਤਰੀ ਤੱਕ ਪਹੁੰਚੇ ਨੇ, ਆਮ ਆਦਮੀ ਪਾਰਟੀ 'ਚ ਆਏ ਨੇ। ਮੋਟੇ ਨਾਂ ਨੇ, ਤੁਸੀਂ ਗਿਣਨ ਲੱਗ ਜਾਓ ਸਰਵਣ ਸਿੰਘ ਧੁੰਨ, ਤੁਸੀਂ ਗਿਣਨ ਲੱਗ ਜਾਓ ਗੁਰਪ੍ਰੀਤ ਬਣਾਵਾਲੀ, ਗੋਗੀ ਮਰਹੂਮ ਚਲੇ ਗਏ ਇਸ ਦੁਨੀਆ ਨੂੰ ਛੱਡ ਕੇ, ਉਸ ਪੱਪੀ ਪ੍ਰਾਸ਼ਰ, ਕਿੰਨੇ ਹੀ ਨਾਂ ਨੇ। ਗੱਲ ਗਿਆਸਪੁਰਾ ਪਹਿਲਾਂ ਅਗਲੇ ਨੂੰ ਮਾੜਾ ਬੋਲ ਕੇ ਮੁੜ ਕੇ ਦਲਿਤ ਵਾਲੀ ਛਤਰੀ ਦੇ ਥੱਲੇ ਲੁਕਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹ ਲੋਕ ਇਨਸਾਫ ਪਾਰਟੀ ਚੋਂ ਬਹੁਤ ਕਿੰਨੇ ਨਾਂ ਗਿਣਾਏ ਜਾ ਸਕਦੇ ਨੇ ਜਿਨ੍ਹਾਂ ਨੇ ਦਲ ਬਦਲੀ ਕੀਤੀ ਹੈ। ਦਲ ਬਦਲੀ ਚੰਗੇ ਲਈ ਹੋਵੇ, ਮਾੜੇ ਲਈ ਹੋਵੇ, ਦਲ ਬਦਲੀ ਵੈਸੇ ਕੋਈ ਸਹੀ ਟ੍ਰੈਂਡ ਨਹੀਂ। ਇਹ ਨਿਰਧਾਰਤ ਕਰਦੀ ਹੈ ਕਿ ਤੁਹਾਡੀ ਰਾਜਨੀਤਿਕ ਸਮਝ ਕਿਸ ਪ੍ਰਕਾਰ ਦੀ ਹੈ। ਜਿਹੜਾ ਵਿਅਕਤੀ ਕਿਸੇ ਵਿਚਾਰਧਾਰਾ, ਕਿਸੇ ਕਹਿ ਲਈਏ ਕਿ ਏਮ ਨੂੰ ਲੈ ਕੇ ਰਾਜਨੀਤੀ ਕਰਦਾ, ਜੇ ਉਹਦਾ ਉਹ ਉਹ ਸਕਸੈਸ ਵੱਲ ਨਹੀਂ ਜਾਂਦਾ ਜਾਂ ਉਹਨੂੰ ਲੱਗਦਾ ਕਿ ਜਿਸ ਧਿਰ ਨਾਲ ਉਹ ਜੁੜਿਆ ਉਹ ਧਿਰ ਉਸ ਵਿਚਾਰਧਾਰਾ ਤੋਂ ਭਟਕ ਚੁੱਕੀ ਹੈ, ਜਾਂ ਤਾਂ ਉਹਦੇ ਪੈਰਲਲ ਖੜੀ ਕਰਦਾ ਧਿਰ ਨੂੰ ਜਾਂ ਉਹ ਘਰ ਬਹਿ ਜਾਂਦਾ। ਇੱਥੇ ਪਾਰਟੀ ਬਦਲੀ ਜਾਂਦੀ ਹੈ। ਇਹਦਾ ਮਤਲਬ ਕਿ ਤੁਹਾਡਾ ਕੋਈ ਰਾਜਨੀਤਿਕ ਤੌਰ ਦੇ ਉੱਤੇ ਤੁਹਾਡਾ ਕੋਈ ਵਿਚਾਰਧਾਰਾ ਨਹੀਂ, ਤੁਹਾਡੀ ਕੋਈ ਸਮਝ ਨਹੀਂ, ਤੁਹਾਡਾ ਕੋਈ ਏਜੰਡਾ ਨਹੀਂ। ਤੁਸੀਂ ਸੱਤਾ 'ਚ ਆਉਣਾ, ਕਿਵੇਂ ਰਹਿਣਾ, ਸੱਤਾ 'ਚ ਕਿਵੇਂ ਆਉਣਾ, ਫਿਰ ਉਹ ਸੱਤਾ ਨੂੰ ਸਸਟੇਨ ਬਣਾ ਕੇ ਕਿਵੇਂ ਰੱਖਣਾ, ਤੁਹਾਡੀ ਪਹਿਲੀ ਤੇ ਆਖਰੀ ਪ੍ਰਾਇਓਰਟੀ ਇਹੀ ਹੁੰਦੀ ਹੈ। ਹਰਮੀਤ ਸਿੰਘ ਸੰਧੂ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਕੋਈ ਸਪਸ਼ਟੀਕਰਨ ਦਿੰਦੀ ਹੈ ਜਾਂ ਨਹੀਂ ਦਿੰਦੀ, ਇਹ ਤਾਂ ਅਲੱਗ ਗੱਲ ਹੈ, ਪਰ ਉਹਨਾਂ ਤੇ ਇਲਜ਼ਾਮ ਬੜੇ ਤਕੜੇ ਸੀਗੇ। ਇਹ ਇਲਜ਼ਾਮ ਕਈ ਵਾਰ ਐ ਹੁੰਦਾ ਕਿ ਅੱਜ ਜਿਹੜੇ ਜਿਹੜੇ ਹੁਣ ਨੌਜਵਾਨ ਅੱਜ ਬਾਈ ਇੱਕੀ ਸਾਲਾਂ ਦੇ ਨੇ, ਉਹਨਾਂ ਨੂੰ ਤਾਂ ਇਹ ਚੀਜ਼ਾਂ ਪਤਾ ਵੀ ਨਹੀਂ ਹੋਣੀਆਂ, ਉਹਨਾਂ ਨੂੰ ਤਾਂ ਉਹ ਸਿਨੈਰੀਓ ਪਤਾ ਵੀ ਨਹੀਂ ਹੋਣਾ ਜਿਹੜਾ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਨੇ ਆ ਕੇ ਬਣਾਉਣਾ ਸ਼ੁਰੂ ਕੀਤਾ ਤੇ ਲੋਕਾਂ ਨੂੰ ਭਰਮ ਭੁਲੇਖਿਆਂ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਉਹ ਅੱਜ ਕਿਸੇ ਨੂੰ ਵੀ ਨਹੀਂ ਪਤਾ ਹੋਣਾ ਜਿਹੜੀ ਇਹ ਨਵੀਂ ਪੀੜ੍ਹੀ ਆਈ ਹੈ, ਜਿਹੜੀ ਦੋ ਹਜ਼ਾਰ ਦੋ 'ਚ ਜੰਮੀ ਹੈ ਤੇ ਅੱਜ ਵੋਟ ਪਾਉਣ ਦੀ ਹੱਕਦਾਰ ਹੈ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਮਾੜਾ ਮੋਟਾ ਨੈੱਟ ਖਾਸਾ ਵਰਤਦੇ ਹੋ, ਤੁਸੀਂ ਬਹੁਤ ਵਰਤਦੇ ਹੋ, ਤੁਸੀਂ ਇਸ ਇਹਨਾਂ ਚੀਜ਼ਾਂ ਨੂੰ ਵੀ ਲੱਭਿਆ ਕਰੋ ਕਿ ਤਾਂ ਜੋ ਤੁਹਾਡੀ ਰਾਜਨੀਤਿਕ ਸਮਝ ਬਣ ਸਕੇ। ਐਵੇਂ ਭੇਡ ਚਾਲ 'ਚ ਪੈਣ ਦਾ ਕੋਈ ਫਾਇਦਾ ਨਹੀਂ ਹੁੰਦਾ। ਬਾਕੀ ਉਮੀਦ ਕਰਦੇ ਕਿ ਆਮ ਆਦਮੀ ਪਾਰਟੀ ਸਪਸ਼ਟ ਕਰੂਗੀ ਕਿ ਹਰਮੀਤ ਸਿੰਘ ਦੇ ਲੱਗੇ ਇਲਜ਼ਾਮਾਂ ਦਾ ਕੀ ਬਣਿਆ ਹੈ।